ਆਏ ਹਾਏ, ਤਾਂ ਨਿਖਰੀ ਫਿਰਦੀ ਐ।
ਪੈਂਟ ਤੁਸੀਂ ਆਪ ਲਾਉਣੀ ਕਿ ਮੈਂ ਲਾਵਾਂ?
ਲੌੜਾ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਵਨ Jatt talks ਮੁੜਿਆ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਤੁਹਾਨੂੰ ਮਿਲਾਵਾਂਗੇ ਇੱਕ ਤਿੰਨ ਟਾਇਰਾਂ ਵਾਲੇ ਵਾਹਨ Tempo ਦੇ ਨਾਲ। ਇਹ ਤਾਂ ਭੈਣ ਕਢਾਵਾ Tempo ਵੀ ਦੂਆ ਕਹਿੰਦਾ ਸਰਵਿਸ ਵੀ ਨਹੀਂ ਹੋਈ ਵੀ, ਥੋੜਾ ਧੂਆਂ ਬੜਾ ਮਾਰਦਾ। ਚਲੋ ਆਓ ਹੁਣ ਕਰੀਏ ਸਰਵਿਸ ਇੱਕ Tempo ਦੀ ਤੇ ਵੀਡੀਓ ਕਰੀਏ ਸ਼ੁਰੂ। ਨਾਲੇ CNG ਵਾਲਾ ਸਿਲੰਡਰ ਫਿੱਟ ਕਰੀਏ ਚ ਤੇ ਵੀਡੀਓ ਕਰੀਏ ਸ਼ੁਰੂ।
ਸੁਣਿਆ ਕਿ ਤੇਰੇ ਬਾਰੇ ਫਲਾਣੇ ਨੇ ਏਦਾਂ ਕਿਹਾ, ਓਦਾਂ ਕਿਹਾ। ਮੈਂ ਕਿਹਾ ਅੱਛਾ ਕਿਹਾ ਤਾਂ ਕੋਈ ਗੱਲ ਨਹੀਂ, let it be. ਮੇਰੇ ਲਈ ਮੈਟਰ। ਜਦੋਂ ਬੰਦਾ ਇੱਥੇ ਮੇਰੇ ਲੈਵਲ ਤੇ ਪਹੁੰਚ ਕੇ
ਚੋਦਾ ਹੋਵੇ ਲੈਵਲ ਦਾ ਨਾ, ਚੋਦੀ ਹੋਈ ਲੈਵਲ ਦੀ, ਦੱਸ ਕਿਹੋ ਜਿਹੀ ਗੱਲਾਂ ਕਰਦੀ ਆ। ਅਲਾਈਨਮੈਂਟ ਦਾ ਲੋਟ ਕਰਾ ਲਾ ਪਹਿਲਾਂ, ਚੋਦੇ ਹੋਏ ਨੇ ਲੈਵਲ ਦੇ। ਹੁਣ ਤੇਰੇ ਲੈਵਲ ਪਿੱਛੇ ਅਸੀਂ ਲੁੱਲੀਆਂ ਵਢਾ ਲਈਆਂ ਹੈ। ਵਾਹ ਜੀ ਵਾਹ, ਤਾਂ ਕਮਾਲ ਏ ਕਰਤੀ। ਦੰਦ ਦੇਖ ਭੈਣ ਕਢਾਵਾ ਤੇ ਮੱਕੀ ਵਾਲੇ ਕਟਰ ਵਾਲ ਵਰਗੇ ਨੇ, ਕਹਿੰਦੇ ਮੂੰਹ 'ਚ ਪਾ ਕੇ ਖੈਂਚਾ ਮਾਰਿਆ ਵਾ ਲੱਗਦਾ, ਸੰਦ ਮਾਰ ਕੇ ਦੰਦ ਕੱਢਤੇ ਬਾਈ ਦੇ ਨਾ ਭੈਣ ਦੇ। ਕੀ ਆ ਯਾਰ ਇਹ? ਰੀਲਾਂ ਪਾ ਵੀਰ, ਭਾਵੇਂ ਕੱਸੀ ਪਾ ਕੇ ਪਾ, ਸਾਨੂੰ ਕੀ, ਪਰ ਗਿਆਨ ਕਹਿ ਦਿੰਦੇ ਉਹਦੇ ਨੂੰ ਤਾਂ ਗਾਣ ਦੇ ਦੇ ਕਰੋ।
ਨੇ ਜੜ ਕੇ ਨੀ ਗੱਭਰੂ ਚ ਅੱਗ ਬਹੁਤ ਐ, ਜਾਊਗਾ ਕੁਝ ਕਰਕੇ ਨੀ ਗੱਭਰੂ ਚ ਅੱਗ ਬਹੁਤ ਐ।
ਅੱਗ ਗੱਭਰੂ ਚ ਨਹੀਂ, ਅੱਗ ਗੱਭਰੂ ਦੀ ਬੁੰਡ ਚ ਆ। ਦਿਨ ਦਾ ਮਹਾਂ ਚੜ੍ਹਿਆ ਵਾ, ਅੱਗਾ ਟੱਪਦਾ ਚੋਬਰ ਦਾ। ਇਹ ਤਾਂ Tempo ਹੀ ਕਹਿੰਦਾ ਭੈਣ ਚ ਬਿਨਾਂ ਕਾਪੀ ਵਾਲਿਆਂ ਦਾ ਕੰਮ ਰਿਸਕੀ ਆ ਨਾ, ਜੇ ਜਿੱਥੇ ਫਸ ਗਏ ਜਦੋਂ ਸਿੱਧੀ ਨਾ ਬੁੰਡ ਕਹਿ ਰਿਹਾ, ਬੌਂਡ ਕਰ ਦਿੰਦੇ ਨੇ। ਇਹਦਾ ਬੌਂਡ ਵੱਜੀ ਵਾਲੇ Tempo ਨੇ। ਇਹਦਾ ਭੈਣ ਦੇ ਨਾਲ ਸੰਦ ਲਵੇੜਨ ਦਾ ਕੰਮ ਹੈ ਇਹਦਾ, ਤਾਂ ਕਹਿੰਦਾ ਦੰਦੀ ਵੱਢ ਲੈਂਦੇ ਨੇ, ਸੰਦ ਖਾ ਜਾਂਦੇ ਨੇ। ਇਹਦਾ ਕੰਮ ਰਿਸਕੀ ਆ ਨਾ ਇਹਦਾ ਤਾਂ। ਇਹਦਾ ਲੋਕਾਂ ਦੀਆਂ ਲੁੱਲੀਆਂ ਸ਼ਹੀਦ ਕਰ ਦਿੰਦੇ ਨੇ।
ਹੈਲੋ ਗਾਇਜ਼, ਮੈਨੂੰ ਫੋਲੋ ਕਰ ਲਓ।
ਚੂਪੇ ਲਾ ਦੇ ਕਰ ਦਾਂਗੇ। ਨਹੀਂ ਉਹ ਨਹੀਂ, ਭੈਣ ਦੇ ਤੂੰ ਦੰਦੀ ਵੱਢ ਲੈਣਾ ਸਾਲਿਆ, ਕਿਤੇ ਹੋਰ ਪੀੜ੍ਹੀ ਰੋਕ ਨਾ ਸਾਡੀ ਇੱਥੇ।
ਓ ਤੇਰੇ ਤੋਂ ਸਿਵਾ ਨੀ ਕੋਈ ਉੱਡਣੀ, ਮੈਨੂੰ ਕਰਨਾ ਪੈਣਾ ਏ ਕੁਝ ਮੱਖਣਾ।
ਸਿੱਧਾ ਚੈਲੰਜ ਮਾਰਦਾ ਭੈਣ ਚੋ, ਭੇਜਾਂ ਫਿਰ ਉਸਤਾਦ ਨੂੰ, ਸਵਾਦ ਆ ਬੁੰਡ ਮਰਾਣਗੀ ਤੇ ਤੈਨੂੰ ਵੀ ਡਾ ਦੂਗਾ ਉਹ ਤਾਂ। ਚਿੜੇ ਖਾਂਦਾ ਰਿਹਾ ਉਸਤਾਦ, ਭੈਣ ਚੋ ਕੱਛੇ ਦੇ ਵਿੱਚ ਨੂੰ ਗਲਾ ਕੱਢ ਦੂਗਾ।
ਖਾਣ ਦੇ ਮੈਨੂੰ ਗੋਲੀ ਹੱਥ ਨੇ ਕੱਢੂ ਤੇਰੇ ਪੱਦ।
ਓ ਵੇਖੀਂ ਜਦੋਂ ਆ ਗਈ ਜੱਟੀ ਫਾਰਮ 'ਚ।
ਉਹ ਤੁਹਾਡੀ ਭੈਣ ਨੂੰ ਓਏ, ਉਹ ਤੁਹਾਡੀ ਭੈਣ ਦੀ ਓਏ, ਉਹ ਬੀਬੀ ਚੱਕਣ ਲੱਗਾ, ਉਹ ਚੱਕਣ।
ਤੈਨੂੰ ਕਿੰਨੀ ਵਾਰ ਕਿਹਾ ਬਾਡੀ ਪਾ ਕੇ ਰੱਖਿਆ ਕਰ, ਹੁਣ ਲਿਓਟੀ ਲਮਕੂਗੀ, ਫਿਰ ਪਾਣੀ ਭਰ ਜੂਗਾ, ਫਿਰ ਆਪਰੇਸ਼ਨ ਕਰਾਉਣਾ ਪਊਗਾ। ਇੱਧਰ ਵੀ ਥੋੜਾ ਧਿਆਨ ਰੱਖਿਆ ਕਰੋ, ਮਾੜਾ ਜਿਹਾ ਧਿਆਨ ਰੱਖਿਆ ਕਰੋ ਨੰਗ ਤਾਂ। ਹਾਏ ਤੇਰੇ ਝਟਕੇ।
ਜਿਨ੍ਹਾਂ ਜਿਨ੍ਹਾਂ ਨੇ ਤੇਰੇ ਨਾਲ ਮਾੜਾ ਕੀਤਾ।
ਮੈਨੂੰ ਲੱਗਿਆ ਤਾਂ ਵੀ ਇਹ ਦੂਏ ਸੰਤ ਦੀ ਚੇਲੀ ਆ, ਇਹ ਦੇਖ ਲੈ, ਇਹ ਲੁੱਲੀਆਂ ਲੰਬੀਆਂ ਕਰਾਉਣ ਵਾਲੇ ਬਾਬੇ ਨੇ ਇਹ। ਉਸਤਾਦ ਉਹਨਾਂ ਦੇ ਪਰਿਵਾਰ ਚੋਂ ਨੇ ਇਹ, ਰਿਸ਼ਤੇਦਾਰੀ ਚੋਂ।
ਜੈ ਬਾਬਾ ਕੀ।
ਹਰ ਉਹ ਇਨਸਾਨ ਭਰੇਗਾ, ਤੂੰ ਫਿਕਰ ਨਾ ਕਰ, ਤੇਰੇ ਲਈ ਤਾਂ ਰੱਬ ਖੁਦ ਇਨਸਾਫ ਕਰੇਗਾ।
ਇਨਸਾਫ ਤਾਂ ਬੁੰਡ ਮਰਾਣ ਗਿਆ। ਕੱਲੇ ਕਿਆ ਰਹਿੰਦੇ ਉਰੇ ਸਵੇਰੇ, ਇਹਦੀ ਕੋਲ ਚ ਨਾ ਵੜ ਜੀਂ, ਤੇਰੀ ਬੁੰਡ ਸਾਫ਼ ਕਰ ਦੂਗਾ। ਸੂਤਰਾਂ ਤੋਂ ਪਤਾ ਕਰਿਆ ਕਹਿੰਦਾ ਟਿੰਡੇ ਵਾੜ ਦਿੰਦਾ ਸਿੱਧੀ।
ਬੈੜ ਮਾਰਦਾ ਬਾਬਾ, ਬੈੜ ਯਾਦ ਰੱਖੀਂ। ਬੁੰਡ ਮਾਰਦਾ।
ਜਿਹੜੀ ਮਾੜੀ ਮੋਟੀ ਰੀਲਾਂ ਤੇ ਬੁੰਡ ਜੀ ਹਿਲਾ ਕੇ ਵਿਊ ਲੈਣਾ, ਇਹ ਤੋਂ ਹੀ ਵਾਂਝਾ ਹੋ ਜਾਏਗਾ ਫਿਰ।
ਇਹ ਤਾਂ ਐਸ ਲਵਰ ਬਾਬੇ ਨੇ, ਐਸ ਲਵਰ।
ਉਹ ਜਾਣਦਾ ਤੇਰੀ ਸਾਰੀਆਂ ਅਰਦਾਸਾਂ।
ਤੇ ਤਾਂ ਸੇਵਾ ਵੀ ਦੂਈ ਲੈਣਗੇ ਨਾ, ਸੇਵਾ ਕਾਹਦੀ ਲੈਣਗੇ? ਲੈਣਗੇ ਤਾਂ ਕੁਛ ਹੋਰ ਏ ਬਾਬੇ ਕਹਿੰਦੇ।
ਮਿਲੇ ਸੰਸਕਾਰ ਦਾਦੇ ਨਾਨੇ ਕੋਲੋਂ ਨੀ, ਕੋਈ ਕੰਮ ਨਾ ਸਕੂਲ ਦੀ ਪੜ੍ਹਾਈ ਨੇ ਕੀਤਾ। ਐਵੇਂ ਤਾਂ ਨੀ ਵੈਰੀ ਸਾਲੇ ਧੂਆਂ ਮਾਰਦੇ, ਕੰਮ ਅੱਗ ਦਾ ਨੀ Jatt ਦੀ ਚੜਾਈ ਨੇ ਕੀਤਾ। ਐਵੇਂ ਤਾਂ ਨੀ ਵੈਰੀ ਸਾਲੇ ਧੂਆਂ ਮਾਰਦੇ, ਕੰਮ ਅੱਗ ਦਾ ਨੀ Jatt.
ਕਬੱਡੀ ਖਿਡਾਰੀਆਂ ਨੂੰ ਸਿੱਧੀ ਤੇ ਸਪਸ਼ਟ ਚੇਤਾਵਨੀ ਆ, ਨਵਾਂ ਪਲੇਅਰ ਤਿਆਰ ਹੋ ਰਿਹਾ। ਹੁਣ ਕਹਿੰਦਾ ਸੁਖਬੀਰ ਸਿੰਘ ਬਾਦਲ ਦੁਬਾਰ ਤੋਂ ਕੌਡੀ ਨਾ ਕੌਡੀ ਕੱਪ ਕਰਾਊਗਾ, ਕੌਡੀ ਕੱਪ ਦੁਬਾਰ ਤੋਂ।
ਜਦੋਂ ਸਾਡੀ ਕੋਈ ਵੀਡੀਓ ਆਏ, ਨਾਲ ਦੇ ਨਾਲ ਤੁਸੀਂ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਕਮੈਂਟ ਕਰਨਾ।
ਇਹਨਾਂ ਪਿੱਛੇ ਪਲੇਅਰ ਦਾ ਨਾਮ ਹੋਊਗਾ ਮੈਂਡੀ ਲੁੱਲਾਪੁਰੀਆ। ਚੱਲਦੇ ਮੈਚ ਮੈਂਡੀ ਲੁੱਲਾਪੁਰੀਆ ਲੌੜਾ ਵੀ ਖਾ ਸਕਦਾ ਨਾ, ਲੌੜਾ ਤੋੜ ਵੀ ਸਕਦਾ। ਬਾਦਲ ਹੁਣੀ ਇਹਨੂੰ ਕੌਡੀ ਕਰਨਾ, ਇਹਦੇ ਪਿੱਛੇ ਕੌਡੀ ਕੱਪ ਕਰਾ ਰਹੇ ਨੇ।
ਤੂੰ ਸਾਡੀ ਵੀ ਕਲਾਤ ਦੇਖੀ ਤੂੰ ਲਾਉ ਇੱਕ ਤੇ Jatt ਦਾ ਮੈਂ ਕੱਢਣਾ ਏ ਵੈਰੀਆਂ ਦੀ ਹਿੱਕ ਤੋਂ। ਕਰਦੇ ਨੇ ਟਿੱਚਰਾਂ ਤੇ ਕਹਿੰਦੇ ਅੰਜ ਵਾਇਆ, ਮੈਂ ਮਿਹਨਤ ਕੀਤੀ ਤੇ ਸਾਲੇ ਤੁੱਕੇ ਕਹਿੰਦੇ ਲਾਇਆ ਆੜ ਕੇ ਪਤਾ ਵੇ।
ਗਾਡਰ ਬੰਦਿਆਂ ਦੇ ਗਾਡਰ ਫੈਨ ਭੈਣ ਜੋ ਸਾਰੇ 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 ਪੁਰਾਣੇ ਖੁੰਡ ਨੇ। ਦੇਖੋ ਤਾਂ ਇੱਕ ਵਾਰ ਸੀਬੀਆਂ ਨੂੰ ਜਾਂਦਾ ਘੱਟ ਦੱਸੂਗਾ ਕੁੜੇ, ਮੈਂਡੀ ਹੋਣਾਂ ਦੇ ਜ਼ਿੰਦਗੀ 'ਚ ਕੀ ਚੱਟਿਆ, ਕੀ ਖੱਟਿਆ।
ਖੂਫੀਆ ਜਗ੍ਹਾ ਤੇ ਕਿਤੇ ਕਰ ਮੁਲਾਕਾਤਾਂ, ਜਾਂ ਤੂੰ ਸ਼ਰੇਆਮ ਲੈ ਜਾ ਮੇਰੀ ਬਾਂਹ ਫੜ।
ਉਹ ਸਮਝੀ ਦੀ ਆ ਗੱਲ, ਐ ਸਰੇਆਮ ਨਹੀਂ ਲੈ ਸਕਦੇ ਭੈਣ ਚੋ, Tempo ਚੋਦ ਵੱਜਣ ਲੱਗ ਜਾਣਗੇ ਸਾਰੇ ਕਿਤੇ।
ਖੂਫੀਆ ਜਗ੍ਹਾ ਤੇ ਕਿਤੇ।
ਗੱਲ ਸੁਣੋ, ਖੱਟੀ ਲਿਓਟੀ ਵਾਲੇ ਆ ਭੈਣ ਚੋ, ਬੁੰਡ ਘੱਟ ਹਲਾਏ ਕਰ, ਫਿਰ ਤੁਸੀਂ ਕਹਿੰਦੇ ਸਰਕਾਰ ਜ਼ਾਲਮ ਆ, ਮਾਰ ਲੈਂਦੀ ਆ। ਉਹ ਤਾਂ ਮਾਰੂ ਬਾਈ, ਹੁਣ ਤਾਂ ਮਾਰੂਗੀ, ਉਹ ਤਾਂ ਮਾਰੂ, ਹੁਣ ਚੜੂ ਇੱਕ ਅੱਧੇ ਤੇ, ਹੁਣ ਤਾਂ Tempo ਠੁਕਣਗੇ, ਦੇਖੀ ਚੱਲਿਓ।
ਜਿੱਦਣ ਸਾਡੇ ਨਾਲ ਹੱਥ ਪੈ ਗਿਆ ਨਾ ਤੇ ਤੁਹਾਡੀਆਂ ਨਸਲਾਂ ਯਾਦ ਰੱਖਣਗੀਆਂ।
ਹੈਲੋ, ਕਿਹੜੀ ਕਿਹੜੀ ਵਿਕਾਊ ਹੈ ਜੀ?
ਹੈਲੋ।
ਹਾਂਜੀ।
ਦੋ ਮੱਝਾਂ ਖੜੀਆਂ ਵੀਰ ਆਪਣੇ ਕੋਲ।
ਹਾਂਜੀ।
ਦੋ ਮੱਝਾਂ ਖੜੀਆਂ, ਇੱਕ ਤਾਂ ਹੈਗੀ ਆ 3 ਕੁ ਮਹੀਨੇ ਦੀ ਗੱਭਣ।
ਅੱਛਾ ਜੀ।
ਇੱਕ ਹੈਗੀ 8 ਲਵੇ ਲੱਗਣੇ ਵਾਲੀ ਆ ਹੁਣ ਤਾਂ 9, ਹਾਂ 8ਵਾਂ 15 ਕੁ ਦਿਨ ਹੋ ਗਏ।
ਕਿੱਥੋਂ ਬੋਲਦੇ ਆ?
ਆਹੋ, ਮੱਝਾਂ ਦੇ ਗਲਾਂ 'ਚ ਡਮਰੂ ਪਾਇਆ ਹੋਇਆ ਪਰ।
ਹੈਂ?
ਮੱਝਾਂ ਦੇ ਗਲਾਂ 'ਚ ਡਮਰੂ ਪਾਇਆ ਹੋਇਆ।
ਇਹਨਾਂ ਦਾ ਵੀ ਭਾਈਚਾਰਾ ਹੁਣ ਉਹਦਾ ਸਮਾਨ ਦੇਖ ਕੇ ਮੁੱਠ ਮਾਰਦਾ ਤੇ ਇੱਕ ਦੂਜੇ ਦੀ ਮੁੱਠ ਮਾਰਦੇ ਨੇ ਇੱਕ ਦੂਜੇ ਦਾ ਫੜ ਕੇ। ਇਹ ਵੀ ਭੈਣ ਚੋਦ ਇਹਨਾਂ ਦਾ ਵੀ ਸਿਸਟਮ ਲਾ ਦਿੰਦੇ ਨੇ ਇੱਕ ਦੂਜੇ ਦਾ। ਦੇਣੀਆਂ ਬੁੰਡਾਂ ਫੀਲਿੰਗਾਂ ਬਦਮਾਸ਼ਾਂ ਵਾਲੀਆਂ ਦਾ, ਚੰਗੀ ਗੱਲਾਂ ਨੇ ਇਹ। ਚਲੋ ਬਸ ਅੱਜ ਦੇ ਲਈ ਇੰਨੇ ਉਹ ਕਰਦੇ। ਵੀਡੀਓ ਪਸੰਦ ਆਵੇ ਜਾਂ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ ਕਰ ਦਿਓ ਭੈਣ ਚੋਦ, ਤੁਸੀਂ ਕਰਦੇ ਨਹੀਂ, ਇਹ ਚੰਗੀ ਗੱਲਾਂ ਨੇ ਇਹ। ਚਲੋ ਬਸ ਧੰਨਵਾਦ, ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਧੰਨਵਾਦ ਵੀਡੀਓ ਦੇਖਣ ਦੇ ਲਈ।